ਲੰਬੇ ਸਮੇਂ ਤੋਂ ਨਹਿਰੀ ਪਾਣੀ ਦੀ ਉਡੀਕ ਕਰਦੇ ਕਿਸਾਨਾਂ ਨੂੰ ਪੰਜਾਬ ਸਰਕਾਰ ਵੱਲੋਂ ਪਾਈਪਲਾਈਨਾਂ ਰਾਹੀਂ ਪਾਣੀ ਦਿੱਤਾ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤਾ ਗਿਆ ਵਾਅਦਾ ਨਿਭਾਇਆ ਜਾ ਰਿਹਾ ਹੈ। ਫਸਲਾਂ ਲਈ ਨਹਿਰੀ ਪਾਣੀ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ। ਸਰਕਾਰ ਵੱਲੋਂ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਦੇ ਲਈ ਅੰਡਰਗਰਾਊਂਡ ਪਾਈਪਲਾਈਨਾਂ ਪਵਾਈਆਂ ਗਈਆਂ। ਪੁਰਾਣੇ ਸੂਏ, ਕੱਸੀਆਂ ਅਤੇ ਰਜਵਾਹਿਆਂ ਨੂੰ ਚਾਲੂ ਕੀਤਾ ਗਿਆ। ਹੁਣ ਕੱਸੀਆਂ ਅਤੇ ਸੂਇਆਂ ਰਾਹੀਂ ਖੇਤਾਂ ਵਿੱਚ ਨਹਿਰੀ ਪਾਣੀ ਪਹੁੰਚ ਰਿਹਾ ਹੈ ਤੇ ਕਿਸਾਨ ਇਸ ਨਹਿਰੀ ਪਾਣੀ ਦਾ ਲਾਭ ਲੈ ਰਹੇ ਨੇ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਬਿਜਲੀ ਦੀ ਕਾਫੀ ਖਪਤ ਘਟੀ ਹੈ ਤੇ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਵੀ ਹਰ ਖੇਤ ਨੂੰ ਨੱਕਾ, ਹਰ ਖੇਤ ਤੱਕ ਪਾਣੀ ਪਹੁੰਚੂਗਾ, ਉਹ ਅੱਜ ਅਸੀਂ ਹਕੀਕਤ ਦੇ ਵਿੱਚ ਸੱਚ ਹੁੰਦਾ ਦੇਖ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਕਿਉਂਕਿ ਇੱਕ ਤਾਂ ਨਹਿਰ ਦੇ ਪਾਣੀ ਦਾ ਫਾਇਦਾ ਇਹ ਹੈ ਕਿ ਉਹਦੇ ਵਿੱਚ ਮਿਨਰਲਸ ਨੇ, ਨਾਲ ਉਪਜਾਊ ਮਿੱਟੀ ਵੀ ਆਉਂਦੀ ਹੈ, ਪੰਜ ਸੱਤ ਮਿੰਟਾਂ 'ਚ ਇੱਕ ਕਿੱਲਾ ਭਰ ਦਿੰਦਾ ਉਹ। ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ, ਟਿਊਬਵੈੱਲ ਬੰਦ ਕਰਾਂਗੇ, ਬਿਜਲੀ ਤਾਂ ਬਚਣੀ ਬਚਣੀ ਹੈ, ਥੱਲੋਂ ਪਾਣੀ ਬਚਣਾ।
I P L ਦੀ ਤਰਜ਼ ਤੇ ਚੰਡੀਗੜ੍ਹ ਪ੍ਰੀਮੀਅਮ ਲੀਗ ਚੰਡੀਗੜ੍ਹ 'ਚ ਪਹਿਲੀ ਵਾਰ ਹੋਣ ਜਾ ਰਹੀ ਹੈ। ਚੰਡੀਗੜ੍ਹ ਦਾ ਜਿਹੜਾ ਇੰਟਰਨੈਸ਼ਨਲ ਸਟੇਡੀਅਮ ਹੈ, ਉਸ ਵਿੱਚ ਪ੍ਰੀਮੀਅਮ ਲੀਗ ਹੋਣ ਜਾ ਰਹੀ ਹੈ। ਪੰਜਾਬ ਦੇ ਰਾਜਪਾਲ ਅਤੇ ਚੰਡੀਗੜ੍ਹ ਦੇ ਐਡਮਿਨਿਸਟ੍ਰੇਸ਼ਨ ਗੁਲਾਬ ਚੰਦ ਕਟਾਰੀਆ ਇਸ ਪ੍ਰੀਮੀਅਮ ਲੀਗ ਦਾ ਉਦਘਾਟਨ ਕਰਨ ਜਾ ਰਹੇ ਆ। ਔਰ ਤੁਸੀਂ ਮੰਨੋਗੇ ਮੈਂ ਚੰਡੀਗੜ੍ਹ ਵਿੱਚ ਇਹਨਾਂ ਮੈਚਾਂ ਨੂੰ ਲੈ ਕੇ ਬੜਾ ਉਤਸ਼ਾਹ ਹੈਗਾ। ਸਾਡੇ ਨਾਲ ਛੇ ਟੀਮਾਂ ਜਿਹੜੀਆਂ ਇਸ ਟੂਰਨਾਮੈਂਟ 'ਚ ਭਾਗ ਲੈਣਗੀਆਂ, ਸਭ ਦੇ ਕੈਪਟਨ ਜਿਹੜੇ ਆ ਇੱਥੇ ਮੌਜੂਦ ਹੈਗੇ ਆ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ, ਪੂਰਾ ਅ, ਜਾਣਦੇ ਆ ਇਸ ਬਾਰੇ। ਸਰ, ਜਿੱਦਾਂ ਹੁਣ ਚੰਡੀਗੜ੍ਹ ਤੁਸੀਂ ਵੀ ਨੈਸ਼ਨਲ ਔਰ ਇੰਟਰਨੈਸ਼ਨਲ ਮੈਚਿਸ ਸਾਰੇ ਖੇਲੇ ਹੋਏ ਹੋ, ਤੇ ਚੰਡੀਗੜ੍ਹ 'ਚ ਪਹਿਲੀ ਵਾਰ ਪ੍ਰੀਮੀਅਮ ਲੀਗ I P L ਦੀ ਤਰਜ਼ ਤੇ ਹੋਣ ਜਾ ਰਹੀ ਹੈ, ਕਿਸ ਤਰ੍ਹਾਂ ਦਾ ਫੀਲਿੰਗ ਹੈ?
सर, बहुत अच्छी फीलिंग है। पहले तो संजय सर का और यूटीसीए का बहुत बहुत thank you करना चाहूँगा कि उन्होंने इतना बड़ा प्लेटफॉर्म दिया और जिससे हम अपने आप को दिखा सकते हैं, शो कर सकते हैं। और आईपीएल की टीमें भी देखती हैं सर इसमें। जूनियर लड़कों के लिए भी अच्छा है सर, हमारे लिए भी अच्छा है। तो thank you करना चाहूँगा, बहुत एक्साइटेड है सर।
ਜਿੱਦਾਂ ਨੱਬੇ ਖਿਡਾਰੀ ਇਸ 'ਚ ਭਾਗ ਲੈ ਰਹੇ ਨੇ, ਨੱਬੇ ਖਿਡਾਰੀ ਖੇਲ ਰਹੇ ਨੇ, ਨੱਬੇ ਖਿਡਾਰੀਆਂ ਨੂੰ ਮਤਲਬ ਕਿ ਇੱਕ ਚਾਂਸ ਮਿਲਿਆ ਹੋਇਆ ਆਪਣੀ ਪਰਫਾਰਮੈਂਸ ਦਿਖਾਉਣ ਦਾ, ਕੀ ਲੱਗਦਾ ਉਹਨਾਂ ਵਿੱਚੋਂ ਕੁਝ ਅੱਛੇ ਖਿਡਾਰੀ ਨਿਕਲ ਸਕਦੇ ਨੇ?
नहीं सर, बिल्कुल बिल्कुल। जैसे अंकित भाजी ने कहा कि पहले तो यूटीसीए का thank you करना चाहेंगे कि इतनी अच्छी अपॉर्चुनिटी दे रहे हैं हमारे को। और जैसे कि आपने कहा कि नाइन्टी लड़के खेल रहे हैं, तो उनके लिए तो बहुत ज़्यादा बड़ी अपॉर्चुनिटी है कि जैसे बताया कि आईपीएल की टीम्स देख रही होती हैं, तो एक्साइटेड हैं शोकेस करने के लिए टैलेंट।
ਜੀ। ਤੋ ਲੱਗਦਾ ਵੀ ਜਿੱਦਾਂ ਹੁਣ ਨੈਕਸਟ ਜਿਹੜਾ I P L ਹੋਏਗਾ, ਉਸ 'ਚੋਂ ਇਹ ਜਿਹੜੇ ਪ੍ਰੀਮੀਅਮ ਲੀਗ 'ਚ ਖਿਡਾਰੀ ਖੇਲ ਰਹੇ ਆ, ਉਹਨਾਂ ਲਈ ਓਪਰਚੁਨਿਟੀ ਵਧੇਗੀ?
ਬਿਲਕੁਲ ਵਧੇਗੀ ਸਰ, ਬਹੁਤ ਵਧੀਆ ਪਲੈਟਫਾਰਮ ਮਿਲ ਰਿਹਾ ਸਾਰੇ ਪਲੇਅਰਸ ਨੂੰ। ਜਿਵੇਂ ਤੁਸੀਂ ਮੈਂਸ਼ਨ ਕੀਤਾ, ਨੱਬੇ ਪਲੇਅਰਸ ਖੇਲ ਰਹੇ ਨੇ।
ਹਾਂਜੀ।
ਜਿਹੜਾ ਵੀ ਵਧੀਆ ਕਰਦਾ ਲਾਈਮਲਾਈਟ 'ਚ ਆਉਂਦਾ, ਲਾਈਵ ਮੈਚਸ ਆਉਣਗੇ ਸਾਰੇ, ਜਿਹੜੇ ਸਕਾਊਟਸ ਜਿਹੜੇ ਸਕਾਊਟਸ ਹੁੰਦੇ ਆ, ਹੋਪਫੁਲੀ ਸਾਰੇ ਵੇਖਣਗੇ।
ਹਾਂਜੀ। ਬਿਲਕੁਲ, ਲਾਈਵ ਮੈਚਿਸ ਆ।
ਜਿਹੜਾ ਵੀ ਵਧੀਆ ਕਰਦਾ, ਉਹਦੇ ਲਈ ਇੱਕ ਵਧੀਆ ਪਲੈਟਫਾਰਮ ਹੈ ਨੈਕਸਟ ਸਟੈਪ 'ਤੇ ਜਾਣ ਲਈ, and also U T C A the team we strong ਹੋਏਗੀ ਇਹਦੇ ਨਾਲ, Because ਨੱਬੇ ਪਲੇਅਰਸ ਖੇਡ ਰਹੇ ਨੇ, ਜਿਹੜੇ ਵਧੀਆ ਕਰਨਗੇ ਅਗਲਾ ਡੋਮੈਸਟਿਕ ਸੀਜ਼ਨ ਖੇਡਣਗੇ।
ਜੀ।
ਸੋ ਯੂ ਟੀ ਸੀ ਲਈ ਵੀ ਵਧੀਆ ਹੈ, ਨਾਲੇ ਇੰਡੀਵਿਜੂਅਲ ਪਲੇਅਰਸ ਲਈ ਵੀ ਬਹੁਤ ਵਧੀਆ ਮੌਕਾ ਹੈ।
ਅੱਛਾ, ਚੰਡੀਗੜ੍ਹ ਦੇ ਅ, ਜਿਹੜੇ ਦਰਸ਼ਕ ਹੈਗੇ ਜਾਂ ਚ- ਚੰਡੀਗੜ੍ਹ 'ਚ ਜਿਹੜੇ ਕ੍ਰਿਕਟ ਪਲੇਅਰ ਆ, ਉਹਨਾਂ ਨੂੰ ਕ੍ਰਿਕਟ ਪ੍ਰੇਮੀ ਆ, ਉਹਨਾਂ 'ਚ ਵੀ ਬੜਾ ਉਤਸ਼ਾਹ ਹੈਗਾ। ਉਹ ਵੀ ਇਹ ਚਾਹੁੰਦੇ ਆ ਵੀ ਇਸ ਤਰ੍ਹਾਂ ਦਾ ਜਿਹੜਾ ਟੂਰਨਾਮੈਂਟ ਜਿਹੜਾ ਚੰਡੀਗੜ੍ਹ ਵਿੱਚ ਹੁੰਦਾ ਰਹਿਣਾ ਚਾਹੀਦਾ। ਇੱਕ ਸ਼ੁਰੂਆਤ ਆ। ਤੁਹਾਨੂੰ ਲੱਗਦਾ ਵੀ ਇਹ ਅੱਗੇ ਇਸ ਤਰ੍ਹਾਂ ਦੀ ਜਿਹੜਾ ਪ੍ਰੀਮੀਅਮ ਲੀਗ ਆ, ਜਿਹੜੀ ਇਹ ਸ਼ੁਰੂਆਤ ਹੋਈ ਹੈ, ਇਹ ਅੱਗੇ ਵੀ ਜਾਰੀ ਰਹੇਗੀ?
हाँ, बिल्कुल रहेगी। ये पहले ऑलरेडी ती, तीसरा सीज़न है ये तो फिर।
ਲੱਗ ਰਿਹਾ ਗਰਾਊਂਡ ਦਾ, ਤਾਂ ਇੱਕ ਤਰ੍ਹਾਂ ਦੀ ਮੋਟੀਵੇਸ਼ਨ ਕਹਿ ਲਓ, ਕਿੱਕ ਕਹਿ ਲਓ, ਜੋ ਪਲੇਅਰ ਨੂੰ you know ਲੱਗਦਾ ਕਿ ਉਹ ਹੋਰ ਵਧੀਆ ਕਰ ਸਕਦਾ ਇੱਥੇ ਇਹੋ ਜਿਹੀ ਫੈਸਿਲਿਟੀ ਦੇ ਵਿੱਚ।
ਅੱਛਾ, ਜਿੱਦਾਂ ਪ੍ਰੀਮੀਅਮ ਲੀਗ ਹੋਣ ਜਾ ਰਹੀ ਹੈ, ਹਾਲਾਂਕਿ ਹੋਰ ਕਈ ਸਟੇਟਾਂ ਨੇ ਵੀ ਇਸ ਤਰ੍ਹਾਂ ਦਾ ਅ, ਜਿਹੜਾ ਉਪਰਾਲਾ ਕੀਤਾ ਔਰ ਯੂ ਟੀ ਸੀ ਏ ਨੇ ਵੀ ਜਿਹੜਾ ਉਪਰਾਲਾ ਕੀਤਾ, ਐਡਮਿਨਿਸਟ੍ਰੇਸ਼ਨ ਦਾ ਵੀ ਬਹੁਤ ਅ, ਜਿਹੜਾ ਸਾਥ ਹੈਗਾ। ਤੁਹਾਡਾ ਕੀ ਮੰਨਣਾ ਹੈ?
सर, बहुत अच्छी बात बोली है आपने कि विदाउट एसोसिएशन के सपोर्ट के अलावा ये हो ही नहीं सकती है। तो बहुत बड़ा from ninety players I think ये we are very thankful to our association, Sanjay sir, कि उन्होंने एक अपॉर्चुनिटी हमें दी प्लेयर्स को अपने आप को एक्सप्रेस करने के लिए। हमारी प्री सीज़न की सिलेक्शन और प्री सीज़न की प्रिपरेशन भी इससे होएगी, तो हर प्लेयर को बहुत फ़ायदा होगा इससे एंड बहुत एक्साइटमेंट है and we are all looking forward for this tournament.
ਚਲੋ, thank you.
Thank you.
ਤੁਸੀਂ ਦੇਖੋ, ਮੈਂ ਚੰਡੀਗੜ੍ਹ ਵਿੱਚ I P L ਦੀ ਤਰਜ਼ ਤੇ ਪਹਿਲੀ ਵਾਰ ਮਤਲਬ ਕਿ ਚੰਡੀਗੜ੍ਹ ਪ੍ਰੀਮੀਅਮ ਲੀਗ ਹੋਣ ਜਾ ਰਹੀ ਹੈ ਕ੍ਰਿਕਟ 'ਚ। ਇਹ ਇੱਕ ਬਹੁਤ ਵੱਡੀ ਗੱਲ ਹੈ ਚੰਡੀਗੜ੍ਹ ਲਈ। ਔਰ ਤੁਸੀਂ ਦੇਖੋ, ਯੂ ਟੀ ਸੀ ਏ ਵੱਲੋਂ ਇਹ ਪ੍ਰੀਮੀਅਮ ਲੀਗ ਦਾ ਉਹ- ਅ, ਮਤਲਬ ਕਿ ਆਯੋਜਨ ਕੀਤਾ ਜਾ ਰਿਹਾ ਹੈ। ਇਸ 'ਚ ਟਵੰਟੀ ਟਵੰਟੀ ਜਿਹੜੇ ਆ ਮੈਚਿਸ ਹੈਗੇ ਆ ਔਰ ਲੋਕਾਂ 'ਚ ਵੀ ਇਸ ਪ੍ਰੀਮੀਅਮ ਲੀਗ ਨੂੰ ਲੈ ਕੇ ਬਹੁਤ ਉਤਸ਼ਾਹ ਹੈਗਾ। ਔਰ ਇਸ ਪ੍ਰੀਮੀਅਮ ਲੀਗ ਵਿੱਚ ਚੰਡੀਗੜ੍ਹ ਦੇ ਉਹ ਖਿਡਾਰੀ ਭਾਗ ਲੈ ਰਹੇ ਨੇ ਜਿਹੜੇ ਕਿ ਨੈਸ਼ਨਲ ਅਤੇ ਇੰਟਰਨੈਸ਼ਨਲ ਮੈਚਿਸ ਖੇਲ ਚੁੱਕੇ ਨੇ। ਇਹ ਇੱਕ ਬਹੁਤ ਵੱਡੀ ਗੱਲ ਹੈ। ਮੈਂ I P L ਦੀ ਤਰਜ਼ ਤੇ ਚੰਡੀਗੜ੍ਹ ਪ੍ਰੀਮੀਅਮ ਲੀਗ ਚੰਡੀਗੜ੍ਹ 'ਚ ਪਹਿਲੀ ਵਾਰ ਹੋਣ ਜਾ ਰਹੀ ਹੈ। ਚੰਡੀਗੜ੍ਹ ਦਾ ਜਿਹੜਾ ਇੰਟਰਨੈਸ਼ਨਲ ਸਟੇਡੀਅਮ ਹੈ, ਉਸ ਵਿੱਚ ਪ੍ਰੀਮੀਅਮ ਲੀਗ ਹੋਣ ਜਾ ਰਹੀ ਹੈ। ਪੰਜਾਬ ਦੇ ਰਾਜਪਾਲ ਅਤੇ ਚੰਡੀਗੜ੍ਹ ਦੇ ਐਡਮਿਨਿਸਟ੍ਰੇਸ਼ਨ ਗੁਲਾਬ ਚੰਦ ਕਟਾਰੀਆ ਇਸ ਪ੍ਰੀਮੀਅਮ ਲੀਗ ਦਾ ਉਦਘਾਟਨ ਕਰਨ ਜਾ ਰਹੇ ਆ। ਔਰ ਤੁਸੀਂ ਮੰਨੋਗੇ, ਮੈਂ ਚੰਡੀਗੜ੍ਹ ਵਿੱਚ ਇਹਨਾਂ ਮੈਚਾਂ ਨੂੰ ਲੈ ਕੇ ਬੜਾ ਉਤਸ਼ਾਹ ਹੈਗਾ। ਸਾਡੇ ਨਾਲ ਛੇ ਟੀਮਾਂ ਜਿਹੜੀਆਂ ਇਸ ਟੂਰਨਾਮੈਂਟ 'ਚ ਭਾਗ ਲੈਣਗੀਆਂ, ਸਭ ਦੇ ਕੈਪਟਨ ਜਿਹੜੇ ਆ ਇੱਥੇ ਮੌਜੂਦ ਹੈਗੇ ਆ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ, ਪੂਰਾ ਅ, ਜਾਣਦੇ ਆ ਇਸ ਬਾਰੇ। ਸਰ, ਜਿੱਦਾਂ ਹੁਣ ਚੰਡੀਗੜ੍ਹ ਤੁਸੀਂ ਵੀ ਨੈਸ਼ਨਲ ਔਰ ਇੰਟਰਨੈਸ਼ਨਲ ਮੈਚਿਸ ਸਾਰੇ ਖੇਲੇ ਹੋਏ ਹੋ ਤੇ ਚੰਡੀਗੜ੍ਹ 'ਚ ਪਹਿਲੀ ਵਾਰ ਪ੍ਰੀਮੀਅਮ ਲੀਗ I P L ਦੀ ਤਰਜ਼ ਤੇ ਹੋਣ ਜਾ ਰਹੀ ਹੈ, ਕਿਸ ਤਰ੍ਹਾਂ ਦਾ ਫੀਲਿੰਗ ਹੈ?
सर, बहुत अच्छी फीलिंग है। पहले तो संजय सर का और यूटीसीए का बहुत बहुत thank you करना चाहूँगा कि उन्होंने इतना बड़ा प्लेटफॉर्म दिया और जिससे हम अपने आप को दिखा सकते हैं, शो कर सकते हैं और I P L की टीमें भी देखती हैं सर। इसमें जूनियर लड़कों के लिए भी अच्छा है सर, हमारे लिए भी अच्छा है, तो thank you करना चाहूँगा। बहुत एक्साइटेड है सर।
ਜਿੱਦਾਂ ਨੱਬੇ ਖਿਡਾਰੀ ਇਸ 'ਚ ਭਾਗ ਲੈ ਰਹੇ ਨੇ, ਨੱਬੇ ਖਿਡਾਰੀ ਖੇਡ ਰਹੇ ਨੇ, ਨੱਬੇ ਖਿਡਾਰੀਆਂ ਨੂੰ ਮਤਲਬ ਕਿ ਇੱਕ ਚਾਂਸ ਮਿਲਿਆ ਹੋਇਆ ਆਪਣੀ ਪਰਫਾਰਮੈਂਸ ਦਿਖਾਉਣ ਦਾ, ਕੀ ਲੱਗਦਾ ਉਹਨਾਂ 'ਚੋਂ ਕੁਝ ਅੱਛੇ ਖਿਡਾਰੀ ਨਿਕਲ ਸਕਦੇ ਨੇ?
नहीं सर, बिल्कुल बिल्कुल। जैसे अंकित भाजी ने कहा कि पहले तो यूटीसीए का thank you करना चाहेंगे कि इतनी अच्छी अपॉर्चुनिटी दे रहे हैं हमारे को। और जैसे कि आपने कहा कि नाइन्टी लड़के खेल रहे हैं, तो उनके लिए तो बहुत ज़्यादा बड़ी अपॉर्चुनिटी है कि जैसे बताया कि I P L की टीम्स देख रही होती हैं, तो एक्साइटेड हैं शोकेस करने के लिए टैलेंट।
ਜੀ। ਤੋ ਲੱਗਦਾ ਵੀ ਜਿੱਦਾਂ ਹੁਣ ਨੈਕਸਟ ਜਿਹੜਾ I P L ਹੋਏਗਾ, ਉਸ 'ਚੋਂ ਇਹ ਜਿਹੜੇ ਪ੍ਰੀਮੀਅਮ ਲੀਗ 'ਚ ਖਿਡਾਰੀ ਖੇਡ ਰਹੇ ਆ, ਉਹਨਾਂ ਲਈ ਓਪਰਚੁਨਿਟੀ ਵਧੇਗੀ?
ਬਿਲਕੁਲ ਵਧੇਗੀ ਸਰ, ਬਹੁਤ ਵਧੀਆ ਪਲੇਟਫਾਰਮ ਮਿਲ ਰਿਹਾ ਸਾਰੇ ਪਲੇਅਰਸ ਨੂੰ। ਜਿਵੇਂ ਤੁਸੀਂ ਮੈਂਸ਼ਨ ਕੀਤਾ, ਨੱਬੇ ਪਲੇਅਰਸ ਖੇਲ ਰਹੇ ਨੇ, ਜਿਹੜਾ ਵੀ ਵਧੀਆ ਕਰਦਾ ਲਾਈਮਲਾਈਟ 'ਚ ਆਉਂਦਾ, ਲਾਈਵ ਮੈਚਸ ਆਉਣਗੇ ਸਾਰੇ, ਜਿਹੜੇ ਸਕਾਊਟਸ ਜਿਹੜੇ ਸਕਾਊਟਸ ਹੁੰਦੇ ਆ, ਹੋਪਫੁਲੀ ਸਾਰੇ ਵੇਖਣਗੇ।
ਹਾਂਜੀ। ਹਾਂਜੀ। ਹਾਂ, ਬਿਲਕੁਲ ਲਾਈਵ ਮੈਚਿਸ ਆ
ਜਿਹੜਾ ਵੀ ਵਧੀਆ ਕਰਦਾ ਉਹਦੇ ਲਈ ਇੱਕ ਵਧੀਆ ਪਲੇਟਫਾਰਮ ਹੈ ਨੈਕਸਟ ਸਟੈਪ 'ਤੇ ਜਾਣ ਲਈ, and also U T C A the team we strong ਹੋਏਗੀ ਇਹਦੇ ਨਾਲ, Because ਨੱਬੇ ਪਲੇਅਰਸ ਖੇਡ ਰਹੇ ਨੇ, ਜਿਹੜੇ ਵਧੀਆ ਕਰਨਗੇ ਅਗਲਾ ਡੋਮੈਸਟਿਕ ਸੀਜ਼ਨ ਖੇਡਣਗੇ।
ਜੀ।
ਸੋ ਯੂ ਟੀ ਸੀ ਲਈ ਵੀ ਵਧੀਆ ਹੈ, ਨਾਲੇ ਇੰਡੀਵਿਜੂਅਲ ਪਲੇਅਰਸ ਲਈ ਵੀ ਬਹੁਤ ਵਧੀਆ ਮੌਕਾ ਹੈ।
ਅੱਛਾ, ਚੰਡੀਗੜ੍ਹ ਦੇ ਅ, ਜਿਹੜੇ ਦਰਸ਼ਕ ਹੈਗੇ ਜਾਂ ਚ- ਚੰਡੀਗੜ੍ਹ 'ਚ ਜਿਹੜੇ ਕ੍ਰਿਕਟ ਪਲੇਅਰ ਆ, ਉਹਨਾਂ ਨੂੰ ਕ੍ਰਿਕਟ ਪ੍ਰੇਮੀ ਆ, ਉਹਨਾਂ 'ਚ ਵੀ ਬੜਾ ਉਤਸ਼ਾਹ ਹੈਗਾ। ਉਹ ਵੀ ਇਹ ਚਾਹੁੰਦੇ ਆ ਵੀ ਇਸ ਤਰ੍ਹਾਂ ਦਾ ਜਿਹੜਾ ਟੂਰਨਾਮੈਂਟ ਜਿਹੜਾ ਚੰਡੀਗੜ੍ਹ ਵਿੱਚ ਹੁੰਦਾ ਰਹਿਣਾ ਚਾਹੀਦਾ। ਇੱਕ ਸ਼ੁਰੂਆਤ ਆ, ਤੁਹਾਨੂੰ ਲੱਗਦਾ ਵੀ ਅੱਗੇ ਇਸ ਤਰ੍ਹਾਂ ਦੀ ਜਿਹੜਾ ਪ੍ਰੀਮੀਅਮ ਲੀਗ ਆ, ਜਿਹੜੀ ਇਹ ਸ਼ੁਰੂਆਤ ਹੋਈ ਹੈ, ਇਹ ਅੱਗੇ ਵੀ ਜਾਰੀ ਰਹੇਗੀ?
हाँ, बिल्कुल रहेगी। ये पहले ऑलरेडी ती, तीसरा सीज़न है ये, तो फिर।
ਲੱਗ ਰਿਹਾ ਗਰਾਊਂਡ ਦਾ ਤਾਂ ਇੱਕ ਤਰ੍ਹਾਂ ਦੀ ਮੋਟੀਵੇਸ਼ਨ ਕਹਿ ਲਓ, ਕਿੱਕ ਕਹਿ ਲਓ, ਜੋ ਪਲੇਅਰ ਨੂੰ you know ਲੱਗਦਾ ਕਿ ਉਹ ਹੋਰ ਵਧੀਆ ਕਰ ਸਕਦਾ ਇੱਥੇ ਇਹੋ ਜਿਹੀ ਫੈਸਿਲਿਟੀ ਦੇ ਵਿੱਚ।
ਅੱਛਾ, ਜਿੱਦਾਂ ਪ੍ਰੀਮੀਅਮ ਲੀਗ ਹੋਣ ਜਾ ਰਹੀ ਹੈ, ਹਾਲਾਂਕਿ ਹੋਰ ਕਈ ਸਟੇਟਾਂ ਨੇ ਵੀ ਇਸ ਤਰ੍ਹਾਂ ਦਾ ਅ, ਜਿਹੜਾ ਉਪਰਾਲਾ ਕੀਤਾ ਔਰ ਯੂਟੀਸੀਏ ਨੇ ਵੀ ਜਿਹੜਾ ਉਪਰਾਲਾ ਕੀਤਾ, ਐਡਮਿਨਿਸਟ੍ਰੇਸ਼ਨ ਦਾ ਵੀ ਬਹੁਤ ਅ, ਜਿਹੜਾ ਸਾਥ ਹੈਗਾ, ਤੁਹਾਡਾ ਕੀ ਮੰਨਣਾ ਹੈ?
सर, बहुत अच्छी बात बोली है आपने कि विदाउट एसोसिएशन के सपोर्ट के अलावा ये हो ही नहीं सकती है। तो बहुत बड़ा from ninety players I think ये we are very thankful to our association, Sanjay sir, कि उन्होंने एक अपॉर्चुनिटी हमें दी प्लेयर्स को अपने आप को एक्सप्रेस करने के लिए। हमारी प्री सीज़न की सिलेक्शन और प्री सीज़न की प्रिपरेशन भी इससे होएगी, तो हर प्लेयर को बहुत फ़ायदा होगा इससे एंड बहुत एक्साइटमेंट है and we are all looking forward for this tournament.
ਚਲੋ, thank you.
Thank you.
ਤੁਸੀਂ ਦੇਖੋ, ਮੈਂ ਚੰਡੀਗੜ੍ਹ ਵਿੱਚ I P L ਦੀ ਤਰਜ਼ ਤੇ ਪਹਿਲੀ ਵਾਰ ਮਤਲਬ ਕਿ ਚੰਡੀਗੜ੍ਹ ਪ੍ਰੀਮੀਅਮ ਲੀਗ ਹੋਣ ਜਾ ਰਹੀ ਹੈ ਕ੍ਰਿਕਟ 'ਚ, ਇਹ ਇੱਕ ਬਹੁਤ ਵੱਡੀ ਗੱਲ ਹੈ ਚੰਡੀਗੜ੍ਹ ਲਈ। ਔਰ ਤੁਸੀਂ ਦੇਖੋ, ਯੂ ਟੀ ਸੀ ਏ ਵੱਲੋਂ ਇਹ ਪ੍ਰੀਮੀਅਮ ਲੀਗ ਦਾ ਔ- ਅ, ਮਤਲਬ ਕਿ ਆਯੋਜਨ ਕੀਤਾ ਜਾ ਰਿਹਾ ਹੈ। ਇਸ 'ਚ ਟਵੰਟੀ ਟਵੰਟੀ ਜਿਹੜੇ ਆ ਮੈਚਿਸ ਹੈਗੇ ਆ ਔਰ ਲੋਕਾਂ 'ਚ ਵੀ ਇਸ ਪ੍ਰੀਮੀਅਮ ਲੀਗ ਨੂੰ ਲੈ ਕੇ ਬਹੁਤ ਉਤਸ਼ਾਹ ਹੈਗਾ। ਔਰ ਇਸ ਪ੍ਰੀਮੀਅਮ ਲੀਗ ਵਿੱਚ ਚੰਡੀਗੜ੍ਹ ਦੇ ਉਹ ਖਿਡਾਰੀ ਭਾਗ ਲੈ ਰਹੇ ਨੇ ਜਿਹੜੇ ਕਿ ਨੈਸ਼ਨਲ ਅਤੇ ਇੰਟਰਨੈਸ਼ਨਲ ਮੈਚਿਸ ਖੇਲ ਚੁੱਕੇ ਨੇ। ਇਹ ਇੱਕ ਬਹੁਤ ਵੱਡੀ ਗੱਲ ਹੈ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ, Dainik Savera ਟੀਵੀ ਲਈ ਚੰਡੀਗੜ੍ਹ ਤੋਂ।